ਲਓ ਵੀ ਮਿੱਤਰੋ, ਕਹਿੰਦੇ ਕਰੋ ਨੋਟ, ਟੌਪ ਦੇ ਕਬੱਡੀ ਟੂਰਨਾਮੈਂਟ ਦਾ ਫਾਈਨਲ ਰਿਜ਼ਲਟ ਲੈ ਕੇ ਆਏ ਹਾਂ ਆਪਾਂ, ਜਿੱਥੇ ਬੈਸਟ ਦਾ ਬੁਲਟ ਮੋਟਰਸਾਈਕਲ ਸੀ। ਕੌਣ ਲੈ ਗਿਆ ਫਿਰ ਅੱਜ ਵਾਲੇ ਮੋਟਰਸਾਈਕਲ ਜਿੱਤ ਕੇ? ਪੂਰੀ ਜਾਣਕਾਰੀ ਦੇਖਣ ਦੇ ਲਈ ਵੀਡੀਓ ਚੈਨਲ ਤੱਕ ਬਣੇ ਰਹੋ। ਗੱਲ ਕਰਾਂਗੇ mullanpur Garibdas, ਡਿਸਟ੍ਰਿਕਟ ਮੋਹਾਲੀ ਦੇ ਵਿੱਚ ਟੌਪ ਦਾ ਕਬੱਡੀ ਟੂਰਨਾਮੈਂਟ ਹੋਇਆ, ਜਿੱਥੇ ਫਾਈਨਲ ਮੈਚ ਹੋਇਆ ਸੀਗਾ। ਬਹੁਤ ਸਿਰੇ ਦਾ ਮੈਚ ਹੋਇਆ ਫਾਈਨਲ ਖੁੱਡਾ ਵਾਲੀ ਸ਼ੇਰ ਸ਼ੇਰਪੁਰ ਅਤੇ ਧਨੌਰੀ ਦੇ ਵਿੱਚ। ਪੂਰੀ ਫਸਵੀਂ ਟੱਕਰ ਸੀ, ਜਿੱਥੇ ਇੱਕੀ ਨੰਬਰ ਲੈ ਕੇ ਖੁੱਡਾ ਵਾਲੀ ਸ਼ੇਰਪੁਰ ਰਹੀ ਫਾਸਟ ਅਤੇ ਧਨੌਰੀ ਦੀ ਨੰਬਰ ਟੀਮ ਰਹੀ ਸਾਢੇ ਉੱਨੀ ਨੰਬਰ ਲੈ ਕੇ ਸੈਕਿੰਡ, ਜਿੱਥੇ ਦੀਪ ਦਬੁਰਜੀ ਵਾਲਾ ਰਿਹਾ ਬੈਸਟ ਰੇਡਰ, ਬੁਲਟ ਮੋਟਰਸਾਈਕਲ ਜਿੱਤ ਗਿਆ, ਵੀਹ ਰੇਡਾਂ ਪਾ ਕੇ ਅਠਾਰਾਂ ਪੁਆਇੰਟ ਲੈ ਗਿਆ। ਗੋਰਾ ਰਸਾਲੂ ਦੀਆਂ ਵੀਹ ਰੇਡਾਂ ਪੰਦਰਾਂ ਨੰਬਰ ਸੀਗੇ। ਸ਼ਰਨੇ ਡੱਗੋ ਰਮਾਣੇ ਵਾਲਾ ਜਿੱਤ ਗਿਆ ਕਹਿੰਦੇ ਅੱਜ ਬੁਲਟ ਮੋਟਰਸਾਈਕਲ, ਤੇਰਾਂ ਟੱਚ ਲੈ ਕੇ ਤਿੰਨ ਜੱਫੇ ਸੀਗੇ, ਸਿਰਾ ਕਰਾ ਗਿਆ ਮੁੰਡਾ ਕਹਿੰਦੇ ਅੱਜ। ਪਹਿਲਾ ਇਨਾਮ ਲੱਖ ਸੀਗਾ, ਦੂਜਾ ਇਨਾਮ ਪਝੱਤਰ ਹਜ਼ਾਰ ਸੀ। ਆਪਣੀ ਜਾਣਕਾਰੀ ਵਧੀਆ ਲੱਗਦੀ ਹੁੰਦੀ ਹੈ ਤਾਂ ਸ਼ੇਅਰ ਕਰ ਦਿਆ ਕਰੋ ਅੱਗੇ। ਖੁੱਡਾ ਵਾਲੀ ਸ਼ੇਰਪੁਰ ਦੇ ਵਿੱਚ ਬਾਹਰੋਂ ਪਲੇਅਰ ਖੇਡਦੇ ਸੀਗੇ ਦੀਪ ਦਬੁਰਜੀ, ਰਿੰਕੂ ਧਨਾਸ ਅਤੇ ਸ਼ਰਨਾ ਡੱਗੋ ਰਮਾਣੇ ਵਾਲਾ। ਧਨੌਰੀ ਦੇ ਵਿੱਚ ਖੇਡਦਾ ਸੀ ਗੋਰਾ ਰਸਾਲੂ, ਸਣੀ ਆਦਮ ਵਾਲਾ ਅਤੇ ਗਗਨ ਜੋਗੇ ਵਾਲੀਆ। ਜਾਣਕਾਰੀ ਵਧੀਆ ਲੱਗੀ ਤਾਂ ਅੱਗੇ ਸ਼ੇਅਰ ਕਰ ਦਿਓ। ਧੰਨਵਾਦ, thank you.